ਹਾਂਜੀ, ਪਿਓਰ ਕੈਮਰਿਕ ਕਾਟਨ matchingsuit ਰਹਿਣਗੇ। ਆਲ ਓਵਰ ਸੂਟ ਵੀ ਬਾਈ ਕਰ ਸਕਦੇ ਹੋ ਤੁਸੀਂ, matchingsuit ਵੀ ਇਹਨਾਂ ਸੂਟਾਂ ਦੇ ਵਿੱਚੋਂ ਬਾਈ ਕਰ ਸਕਦੇ ਹੋ। ਪਿਓਰ ਕੈਮਰਿਕ ਕਾਟਨ ਸੂਟ ਰਹਿਣਗੇ। ਸ਼ਰਟ 170 ਵੱਡੇ ਪਣੇ ਦੀ ਰਹੇਗੀ, ਬਾਟਮ 2 ਮੀਟਰ ਵੱਡੇ ਪਣੇ ਦੀ ਰਹੇਗੀ। ਆਲ ਓਵਰ ਸੂਟ 3.5 ਮੀਟਰ ਵੱਡੇ ਪਣੇ ਦਾ ਰਹੇਗਾ। ਪ੍ਰਾਈਸ ਇਹਨਾਂ ਸੂਟਾਂ ਦਾ 499 ਫ੍ਰੀ ਸ਼ਿਪਿੰਗ ਦੇ ਨਾਲ। ਤੁਸੀਂ ਸੇਮ ਡਰੈਸ ਤੇ ਤਿੰਨ ਸੂਟ ਬਾਈ ਕਰੋਗੇ ਤਾਂ 1450 ਫ੍ਰੀ ਸ਼ਿਪਿੰਗ 'ਚ ਰਹਿਣਗੇ। ਨੈਕਸਟ duppta suit ਰਹਿਣਗੇ, cotton matching suit with full size ਦਾ ਮਲਮਲ ਦੁਪੱਟਾ ਰਹੇਗਾ। ਸ਼ਰਟ 170 ਵੱਡੇ ਪਣੇ ਦੀ ਰਹੇਗੀ, ਬਾਟਮ 2 ਮੀਟਰ ਵੱਡੇ ਪਣੇ ਦੀ ਰਹੇਗੀ, ਫੁੱਲ ਸਾਈਜ਼ ਦਾ ਦੁਪੱਟਾ ਰਹੇਗਾ। ਇਹਨਾਂ ਸੂਟਾਂ ਦਾ ਪ੍ਰਾਈਸ ਹੈ 750 ਫ੍ਰੀ ਸ਼ਿਪਿੰਗ ਦੇ ਨਾਲ। ਸਕਰੀਨਸ਼ਾਟ ਸੈਂਡ ਕਰਕੇ ਮੇਰੇ WhatsApp number ਤੇ ਤੁਸੀਂ ਇਹਨਾਂ duppta ਸੂਟਾਂ ਦਾ ਆਰਡਰ ਦੇ ਸਕਦੇ ਹੋ। Next all over and matching ਬੀਬਾ ਪ੍ਰਿੰਟਸ ਕੈਮਰਿਕ ਸੂਟ ਰਹਿਣਗੇ। 175 ਸ਼ਰਟ ਰਹੇਗੀ, 2.5 ਮੀਟਰ ਨਾਰਮਲ ਪਣੇ ਦੀ ਬਾਟਮ ਰਹੇਗੀ। 175 ਜੋ ਸ਼ਰਟ ਆ, ਉਹ ਵੱਡੇ ਪਣੇ ਦੀ ਰਹੇਗੀ। ਆਲ ਸਰਪਲਸ 3.5 ਮੀਟਰ ਫੁੱਲ ਸੂਟ ਰਹੇਗਾ ਵੱਡੇ ਪਣੇ ਦਾ। ਇਹਨਾਂ ਸੂਟਾਂ ਦਾ ਪ੍ਰਾਈਸ ਹੈ 599 ਫ੍ਰੀ ਸ਼ਿਪਿੰਗ 'ਚ। ਮੇਰੇ WhatsApp number ਤੇ ਸਕਰੀਨਸ਼ਾਟ ਸੈਂਡ ਕਰਕੇ ਜੋ ਵੀ ਤੁਹਾਨੂੰ ਪਸੰਦ ਆਉਂਦਾ, ਆਰਡਰ ਦੇ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਜਲਦੀ ਤੁਸੀਂ ਇਹਨਾਂ ਸੂਟਾਂ ਦਾ ਆਰਡਰ ਕਰ ਸਕਦੇ ਹੋ, ਲਿਮਟਿਡ ਸਟਾਕ 'ਚ ਨੇ। ਨੈਕਸਟ ਚਿਕਨ ਕਾਟਨ ਸੂਟ ਰਹਿਣਗੇ, front beautiful chikan work, cambric ਦੀ ਨਾਲ ਇਸ ਦੇ ਬਾਟਮ ਰਹੇਗੀ ਐਂਡ ਮਲਮਲ ਕਾਟਨ ਦੁਪੱਟਾ ਰਹੇਗਾ। ਇਹਨਾਂ ਦਾ ਪ੍ਰਾਈਸ ਹੈ 999 ਫ੍ਰੀ ਸ਼ਿਪਿੰਗ 'ਚ। Next georgette embroidery shirt with cutwork embroidery dupatta plain, ਇਸ ਦੇ ਨਾਲ ਬਾਟਮ ਰਹੇਗੀ। ਸ਼ਰਟ ਤੇ ਵੀ ਇੰਬਰੋਇਡਰੀ ਹੋਈ ਹੈ, 2.5 2.5 ਮੀਟਰ ਕੱਟ ਰਹੇਗੀ। 670 ਫ੍ਰੀ ਸ਼ਿਪਿੰਗ 'ਚ ਤੁਸੀਂ ਇਹਨਾਂ ਸੂਟਾਂ ਦਾ ਵੀ ਆਰਡਰ ਦੇ ਸਕਦੇ। ਨੈਕਸਟ ਕੈਮਰਿਕ ਕਾਟਨ ਦੇ ਸੂਟ ਰਹਿਣਗੇ, ਡਿਜੀਟਲ ਪ੍ਰਿੰਟ ਸ਼ਰਟ ਔਰ ਬਾਟਮ, 2.5 ਮੀਟਰ ਸ਼ਰਟ ਰਹੇਗੀ, 2.5 ਮੀਟਰ ਇਸ ਦੇ ਨਾਲ ਬਾਟਮ ਰਹੇਗੀ। ਪਿਓਰ ਕਾਟਨ ਦੇ ਸੂਟ ਨੇ, ਇਹਨਾਂ ਦਾ ਪ੍ਰਾਈਸ ਹੈ 450 ਫ੍ਰੀ ਸ਼ਿਪਿੰਗ ਦੇ ਵਿੱਚ। ਹੋਰ ਇਹਨਾਂ ਸੂਟਾਂ ਦੇ ਵਿੱਚ ਆਪਣੇ ਕੋਲ ਕਲਰ ਔਰ ਪ੍ਰਿੰਟ ਨੇ ਜੋ ਆਪਾਂ ਐਡ ਨਹੀਂ ਕੀਤੇ ਨੇ। ਤੁਸੀਂ WhatsApp number ਤੇ ਮੈਸੇਜ ਕਰਕੇ ਆਪਣਾ ਇਹਨਾਂ ਸੂਟਾਂ ਬਾਰੇ ਪੁੱਛ ਸਕਦੇ ਹੋ। ਨੈਕਸਟ duppta suit ਰਹਿਣਗੇ, 5 metre pure cotton digital print suit ਰਹੇਗਾ, ਨਾਲ ਸ਼ਿਫੋਨ ਦਾ ਦੁਪੱਟਾ 2.25 ਮੀਟਰ ਰਹੇਗਾ, 599 ਫ੍ਰੀ ਸ਼ਿਪਿੰਗ 'ਚ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। Thank you ਜੀ।